ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ, ਅੱਜ ਦਿਨ ਹੈਗਾ ਜੀ ਬੁੱਧਵਾਰ, ਤਰੀਕ ਹੈਗੀ ਹੈ ਚਾਰ ਸਤੰਬਰ ਤੇ ਸ਼ਾਮ ਦਾ ਟਾਈਮ ਆ ਤੇ ਮੈਂ ਧਾਰਾਂ ਵਗੈਰਾ ਚੋਤੀਆਂ, ਸਾਰਾ ਪਸ਼ੂਆਂ ਦਾ ਕੰਮ ਨਿਬੇੜਤਾ, ਬਸ ਪਾਣੀ ਉਹ ਰਹਿ ਗਿਆ ਉਹਨਾਂ ਨੂੰ ਪਿਲਾਉਣ ਤੋਂ, ਉਹ ਫਿਰ ਆਪਾਂ ਪਿਲਾ ਕੇ ਆਵਾਂਗੇ। ਮੈਂ ਕਿਹਾ ਉਸ ਤੋਂ ਪਹਿਲਾਂ ਆਪਾਂ ਇੱਕ ਵੀਡੀਓ ਸ਼ੂਟ ਕਰ ਲਈਏ, ਕਿਉਂਕਿ ਜੀ ਸਵੇਰ ਦੇ ਨੂੰ ਕੋਈ ਬਲੌਗ ਨਹੀਂ ਬਣਾਇਆ ਹੈਗਾ। ਤੇ ਜੇ ਮੌਸਮ ਦੀ ਗੱਲ ਕਰੀਏ ਤਾਂ ਥੋੜ੍ਹੀ ਜਿਹੀ ਹੁਣ ਗਰਮੀ ਹੋ ਗਈ। ਕੱਲ੍ਹ ਮੀਂਹ ਪੈ ਗਿਆ, ਅੱਜ ਗਰਮੀ ਦਾ ਮੌਸਮ ਜਿਹਾ ਹੋਇਆ ਪਿਆ ਏ ਤੇ ਹਵਾ ਬਿਲਕੁਲ ਨਹੀਂ ਚੱਲਦੀ ਹੈਗੀ, ਹਵਾ ਖੜ੍ਹੀ ਆ। ਤੇ ਅੱਜ ਆਪਾਂ ਦਿੰਦੇ ਹਾਂ ਤੁਹਾਨੂੰ ਹੋਮ ਟੂਰ, ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ ਤੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ ਜੀ, ਵੱਧ ਤੋਂ ਵੱਧ ਸਪੋਰਟ ਕਰਿਓ ਜੀ। ਚਲੋ ਜੀ, ਦਿਖਾਉਂਦੇ ਹਾਂ ਤੁਹਾਨੂੰ, ਦਿੰਦੇ ਹਾਂ ਅੱਜ ਹੋਮ ਟੂਰ ਆਪਣਾ।
ਲਓ ਜੀ, ਹੁਣ ਮੈਂ ਆ ਗਈ ਸੀਗੀ ਥੱਲੇ ਤੇ ਤੁਹਾਨੂੰ ਦਿਖਾਉਂਦੇ ਹਾਂ, ਇੱਥੋਂ ਸਟਾਰਟ ਕਰਦੇ ਹਾਂ ਆਪਾਂ ਬਲੌਗ। ਇਹ ਜਿਹੜੀ ਪਹੀ ਹੈ, ਇਹ ਆਪਣੇ ਘਰ ਨੂੰ ਹੀ ਆਉਂਦੀ ਹੈ, ਇਹ ਸੜਕ ਨਾਲ ਜਾ ਕੇ ਲੱਗ ਜਾਂਦੀ ਹੈ। ਤੇ ਇਹ ਹੈਗੀ ਆ ਜੀ ਆਪਣੀ ਚਰੀ, ਦਰਾਂ ਦੇ ਮੂਹਰੇ ਪੱਠੇ ਬੀਜੇ ਹੋਏ ਨੇ, ਇੱਥੋਂ ਹੀ ਵੱਢ ਕੇ ਆਪਾਂ ਪਾਉਂਦੇ ਹਾਂ। ਬਸ ਜੀ, ਉੱਧਰ ਪਰਲੇ ਪਾਸੇ ਮੁੱਕ ਗਈ, ਹੁਣ ਬਸ ਇੱਥੋਂ ਆਪਾਂ ਨੇ ਵਾਢਾ ਲਾ ਦੇਣਾ ਜੀ ਹੁਣ ਚਰੀ ਨੂੰ।
ਲਓ ਜੀ, ਇੱਥੋਂ ਆਪਣਾ ਮੇਨ ਗੇਟ ਸਟਾਰਟ ਹੋ ਜਾਂਦਾ ਹੈ। ਜਿਹੜੀ ਇਹ ਪਹੀ ਆ, ਇੱਧਰੋਂ ਜਾ ਕੇ ਸਿੱਧੀ ਉੱਥੇ ਲੱਗਦੀ ਸੜਕ ਦੇ ਨਾਲ। ਆਹ ਖੜ੍ਹੀ ਹੈ ਜੱਸੂ ਦੀ ਸਾਈਕਲ, ਆਹ ਖੜ੍ਹਾ ਆਪਣਾ ਪਲੈਟੀਨਾ ਮੋਟਰਸਾਈਕਲ। ਚਲੋ ਚੱਲਦੇ ਹਾਂ। ਇੱਧਰੋਂ ਮੇਨ ਜਾਂਦੀਆਂ ਨੇ ਪੌੜੀਆਂ ਉੱਪਰ ਨੂੰ ਤੇ ਆਪਾਂ ਇੱਥੇ ਕੱਪੜੇ ਸੁੱਕਣੇ ਪਾਏ ਹੋਏ ਨੇ ਧੋ ਕੇ। ਇਹ ਖੜੇ ਆਪਣੇ ਸਲਾਰੂ, ਪੱਤਾ ਤੋੜ ਤੋੜ ਦੇਖੋ ਕਿੰਨਾ ਥੱਲੇ ਸਿੱਟਤਾ। ਤੇ ਪਸ਼ੂ ਖੜੇ ਨੇ ਆਪਣੇ, ਧੂਣੀ ਵਗੈਰਾ ਕਰਤੀ ਆਪਾਂ ਨੇ। ਇੱਧਰ ਹੈਗਾ ਆਪਣਾ ਗੋਬਰ ਗੈਸ, ਇਹ ਬੱਕਰੀਆਂ ਦਾ ਦਾਣਾ ਰੱਖਿਆ ਹੋਇਆ। ਗੋਬਰ ਗੈਸ ਦੇ ਵਿੱਚ ਗੋਹਾ ਪਾਤਾ ਘੋਲਣ ਵਾਲਾ। ਤੇ ਇਹ ਗੇਟ ਜਾ ਰਿਹਾ ਬਾਹਰ ਨੂੰ। ਇੱਥੇ ਬੰਨੀ ਹੋਈ ਆਪਣੀ ਸਵੀਟੀ, ਨਾਲੇ ਆ ਜਾਂਦਾ ਆਪਣਾ ਬਾਥਰੂਮ। ਬਾਥਰੂਮ ਦੇ ਨਾਲ ਬਾਥਰੂਮ ਦੇ ਨਾਲ ਆ ਜਾਂਦੇ ਆ ਤੂੜੀ ਵਾਲੀ ਕਮਰਾ, ਉਹ ਪਰੇ ਤੱਕ ਭਰਿਆ ਪਿਆ ਇਹ। ਤੇ ਆਪਣੀ ਮਸ਼ੀਨ ਟੋਕੇ ਵਾਲੀ, ਹਨੇਰਾ ਇੱਥੇ। ਚਲੋ ਆਪਾਂ ਚੱਲਦੇ ਉੱਪਰ ਨੂੰ। ਜਸਕਰਨ ਵੀ ਆ ਗਿਆ ਖੇਲ ਕੇ। ਹਾਂ, ਲੱਤਾਂ ਤਾਂ ਵਧੀਆ ਨੇ। ਚਲੋ ਆ ਚੱਲੀਏ ਉੱਪਰ ਨੂੰ। ਨਹੀਂ, ਪਹਿਲਾਂ ਸੱਚ ਇੱਕ ਕਮਰਾ ਹੋਰ ਆ ਸਾਡੇ ਇੱਥੇ। ਖੁੱਡੇ ਨੇ, ਇਹ 'ਚ ਮੁਰਗੇ ਮੁਰਗੀਆਂ, ਇਹਦੇ ਵਿੱਚ ਚੂਚੇ ਦੇ ਨਾਲ ਮੁਰਗੀਆਂ, ਉੱਪਰ ਕਬੂਤਰ ਤੇ ਇੱਕ ਕਮਰਾ ਆਪਣਾ ਥੱਲੇ ਆ।
ਠੀਕ ਆ। ਇੱਥੇ ਬਸ ਕੁਰਸੀਆਂ, ਇੱਕ ਮੰਜਾ ਡਾਹਿਆ ਹੋਇਆ। ਲਾਈਟ ਚੱਲ ਪਈ ਹੈ। ਪਿੱਛੇ ਸਟੋਰ ਆ ਉਹਦੇ। ਕਬੂਤਰਾਂ ਨੂੰ ਪਕੜ ਕੇ ਬੰਦ ਕਰ ਦੇ। ਚਲੋ, ਇਹਨੂੰ ਕਬੂਤਰ ਕਰਨ ਤੋਂ ਬੰਦ। ਤੇ ਇਹ ਪੌੜੀਆਂ ਉੱਪਰ ਚੜ੍ਹਦੀਆਂ ਨੇ। ਪੌੜੀਆਂ ਚੜ੍ਹਦੀ ਸਾਰੀ ਆਪਣਾ ਚੁੱਲ੍ਹਾ, ਜਿੱਥੇ ਬਹਿ ਕੇ ਮੱਕੀ ਦੀ ਰੋਟੀ ਵਗੈਰਾ ਲਾਉਂਦੇ ਹਾਂ। ਅਤੇ ਵਿਹੜੇ 'ਚ ਮੰਜਾ, ਇੱਥੇ ਬਹਿ ਜਾਂਦੇ ਹੁੰਦੇ ਹਾਂ, ਹਵਾ ਹਰੇ ਤੋਂ ਪਤਾ। ਅਤੇ ਇੱਥੇ ਮਾਂਜਦੇ ਹੁੰਦੇ ਆਪਾਂ ਭਾਂਡੇ। ਇਹ ਹੈਗੀ ਆ ਮੇਰੇ ਕੱਪੜਿਆਂ ਵਾਲੀ ਮਸ਼ੀਨ, ਅਤੇ ਕੱਪੜੇ ਧੋਂਦੇ ਹਾਂ। ਕੱਪੜੇ ਧੋ ਕੇ ਹਟੀ ਸੀਗੀ, ਹਾਲੇ ਪਾਣੀ ਕੱਢਣ ਵਾਲਾ ਇਹਦੇ ਵਿੱਚੋਂ। ਅਤੇ ਇਹ ਆ ਆਪਣਾ ਟੈਂਪਰੇਰੀ ਬਾਥਰੂਮ ਬਣਾਇਆ ਹੋਇਆ, ਕਿਉਂਕਿ ਚਾਦਰਾਂ ਪਾ ਕੇ ਬਣਾਇਆ। ਪਤਾ ਨਹੀਂ ਕਦੋਂ ਆਪਾਂ ਨੇ, ਮਤਲਬ ਜਦੋਂ ਬੱਚੇ ਵੱਡੇ ਹੋਣਗੇ, ਆਪਣੇ ਆਪੇ ਢਾਹ ਕੇ ਕਰ ਲੈਣਗੇ, ਹੈ ਨਾ, ਤਾਂ ਹੀ ਵੈਸੇ ਹੀ ਬਣਾ ਲਿਆ ਸੀ ਅਸੀਂ ਟੈਂਪਰੇਰੀ। ਅਤੇ ਜਾਲੀ ਖੋਲ੍ਹਦੀ ਸਾਰ ਸਾਹਮਣੇ ਰਸੋਈ ਲੋਬੀ ਦੇ ਨਾਲ। ਅਤੇ ਇੱਕ ਰੂਮ ਆਪਣਾ ਇੱਧਰ ਆ ਜਾਂਦਾ। ਇਹ ਤਾਂ ਤੁਸੀਂ ਦੇਖਦੇ ਰਹਿੰਦੇ ਹੋ ਜਦੋਂ ਪੋਚਾ ਵਗੈਰਾ ਲਾਉਂਦੇ ਆਪਾਂ, ਹੈ ਨਾ। ਅਤੇ ਇਹਦੇ ਵਿੱਚ ਟੀ ਵੀ ਵਗੈਰਾ ਲੱਗਿਆ ਹੋਇਆ। ਅਤੇ ਇੱਕ ਰੂਮ ਇੱਧਰ ਆ ਜਾਂਦਾ ਆਪਣਾ। ਇੱਥੇ ਜਿਸ ਕਾਰਨ ਉਹਨਾਂ ਦੀ ਕਿਤਾਬਾਂ ਪਈਆਂ ਨੇ, ਉਹ ਪੜ੍ਹ ਕੇ ਗਏ ਨੇ, ਉੱਕਣੇ ਬਣਿਆ ਬੈੱਡਾਂ 'ਤੇ ਕੂਲਰ ਲਾਇਆ ਹੋਇਆ। ਅਤੇ ਇਹ ਸੀਸਾ ਮੈਂ ਉੱਧਰੋਂ ਕੱਢ ਕੇ ਇੱਧਰ ਲਾਤਾ, ਪਹਿਲਾਂ ਉੱਧਰਲੇ ਕਮਰੇ 'ਚ ਸੀਗਾ। ਅਤੇ ਇੱਕ ਮੰਜਾ ਖੜ੍ਹਾ ਇੱਥੇ, ਕਿਉਂਕਿ ਜੀ ਰਾਤ ਨੂੰ ਫਿਰ ਡਾਹੁੰਦੇ ਹੁੰਦੇ ਆ ਇਹ, ਮੈਂ ਅਤੇ ਜਸਕਰਨ ਪੈਂਦੇ ਹੁੰਦੇ ਹਾਂ ਮੰਜੇ 'ਤੇ। ਅਤੇ ਇੱਧਰ ਆਪਣੀ ਰਸੋਈ, ਇਹ ਤੁਸੀਂ ਦੇਖੀ ਹੋਈ ਆ ਕਈ ਵਾਰ ਵੀਡੀਓ ਦੇ ਵਿੱਚ, ਹੈ ਨਾ। ਅਤੇ ਮੇਰੇ ਸ਼ਾਮ ਵਾਲੇ ਭਾਂਡੇ ਹਾਲੇ ਪਏ ਨੇ ਮਾਂਜਣ ਵਾਲੇ, ਉਹ ਮਾਂਜਦੇ ਆ ਜੀ।
ਲਓ ਜੀ, ਆਪਾਂ ਨੇ ਤੁਹਾਨੂੰ ਆਪਣਾ ਸਾਰਾ ਘਰ ਦਿਖਾਤਾ ਅਤੇ ਇਹ ਸੀਗਾ ਆਪਣਾ ਛੋਟਾ ਜਿਹਾ ਘਰ। ਹੁਣ ਆਪਾਂ ਇੱਥੇ ਬਹਿੰਦੇ ਹਾਂ, ਬਹਿ ਕੇ ਨਾਲੇ ਪੱਖੇ ਥੱਲੇ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਹਾਂ। ਇੱਥੇ ਮੈਂ ਵਾਇਸ ਵਾਇਸ ਓਵਰ ਤਾਂ ਕਰੀ ਸੀਗੀ, ਪਤਾ ਨਹੀਂ ਇੱਥੇ ਆਵਾਜ਼ ਹੀ ਆ ਰਹੀ ਸੀ ਪੱਖੇ ਦੀ ਫੁੱਲ ਲੁੱਟ ਅਤੇ ਕਲੀਅਰ ਨਹੀਂ ਸੀਗੀ ਆਵਾਜ਼ ਆ ਰਹੀ, ਤਾਂ ਕਰਕੇ ਫਿਰ ਮੈਂ ਵਾਇਸ ਓਵਰ ਕਰਤੀ। ਅਤੇ ਹਾਂਜੀ, ਇੱਥੇ ਮੈਂ ਨਾ ਥੱਲੇ ਆਉਂਦੀ ਆਉਂਦੀ ਥੱਕ ਗਈ, ਗਰਮੀ ਇੰਨੀ ਭਿੱਜ ਗਈ ਹੈ ਨਾ, ਕਿਉਂਕਿ ਪਹਿਲਾਂ ਮੈਂ ਧਾਰਾਂ ਚੋ ਕੇ ਹਟੀ ਸੀ, ਨਾਲ ਦੀ ਨਾਲ ਕੱਪੜੇ ਵੀ ਧੋ ਰਹੀ ਸੀਗੀ, ਫਿਰ ਵਿਚਾਲੇ ਜਾ ਕੇ ਦੁੱਧ ਪਾ ਕੇ ਆਈ, ਦੋਧੀ ਵੀ ਆ ਗਿਆ ਸੀਗਾ ਅਤੇ ਦੁੱਧ ਪਾਉਣ ਵੀ ਗਈ ਫਿਰ, ਤਾਂ ਕਰਕੇ ਮੈਂ ਗਰਮੀ ਨਾਲ ਭਿੱਜ ਗਈ ਸੀ। ਹੁਣ ਫਿਰ ਮੈਂ ਇੱਥੇ ਬੈਠ ਕੇ ਨਾਲੇ ਸੁਕਾਉਂਦੀ ਹਾਂ ਗਰਮੀ, ਨਾਲੇ ਆਪਾਂ ਕਰਦੇ ਹਾਂ ਤੁਹਾਡੇ ਨਾਲ ਗੱਲਾਂ ਬਾਤਾਂ। ਇਹ ਸੀਗਾ ਜੀ ਆਪਣਾ ਛੋਟਾ ਜਿਹਾ ਹੋਮ ਟੂਰ, ਜਿੰਨਾ ਕੁ ਹੈਗਾ ਉਨਾ ਕੁ ਆਪਾਂ ਤੁਹਾਨੂੰ ਸਾਰਾ ਦਿਖਾਤਾ। ਕੋਈ ਖਾਸ ਜ਼ਿਆਦਾ ਬੜਾ ਨਹੀਂ ਹੈਗਾ, ਚਲੋ ਹੈ ਨਾ, ਜਿੱਡਾ ਕੁ ਹੈਗਾ ਆਪਣਾ ਸਰੀ ਜਾਂਦਾ ਹੈ ਦੋ ਤਿੰਨ ਕਮਰਿਆਂ ਨਾਲ। ਬਾਕੀ ਜਿੱਥੇ ਆਪਾਂ ਨੇ ਤੂੜੀ ਪਾਈ ਹੋਈ ਆ, ਉਹਦੇ ਵੀ ਕਮਰੇ ਬਣ ਜਾਣਗੇ, ਜਦੋਂ ਕਦੇ ਬਣਾਉਣੇ ਹੋਏ ਆਪਾਂ ਬਣਾ ਲਾਂਗੇ ਬੱਚੇ ਬੜੇ ਹੋਇਆਂ 'ਤੇ। ਹਾਲੇ ਤਾਂ ਵੈਸੇ ਆਪਣਾ ਸਰੀ ਜਾਂਦਾ ਇੰਨੇ ਕੁ ਨਾਲ।
ਜ਼ਿਆਦਾ ਹੈ ਨਾ ਘਰ ਦੀ ਸਫਾਈ ਕਰਨੀ ਵੀ ਔਖੀ ਹੋ ਜਾਂਦੀ ਆ ਅਤੇ ਆਪਾਂ ਇੰਨੇ ਕੁ ਨਾਲ ਹਾਲੇ ਸਾਰੀ ਜਾਂਦੇ ਹਾਂ, ਨਾਲੇ ਸਾਫ਼ ਕਰਨਾ ਸੌਖਾ ਹੈ। ਬਾਕੀ ਜੀ ਹੈ ਨਾ, ਜੇ ਆਪਾਂ ਕਿਸੇ ਦੇ ਬੜੇ ਘਰ ਦੇਖਾਂਗੇ ਤਾਂ ਫਿਰ ਫਿਰ ਆਪਾਂ ਨੂੰ ਆਪਣਾ ਘਰ ਛੋਟਾ ਲੱਗੂਗਾ। ਮੈਂ ਹਮੇਸ਼ਾ ਆਪਣੇ ਤੋਂ ਨੀਵਿਆਂ ਨੂੰ ਹੀ ਦੇਖਦੀ ਹੁੰਦੀ ਹਾਂ ਵੀ ਉਹਨਾਂ ਉਹਨਾਂ ਨੂੰ ਹੈ ਨਾ ਦੇਖ ਕੇ ਹੀ ਆਪਾਂ ਜਿਉਂਦੇ ਹਾਂ, ਤਾਂ ਹੀ ਜੀ ਸਕਦੇ ਹਾਂ, ਅਤੇ ਨਹੀਂ ਤਾਂ ਫਿਰ ਆਪਣੇ ਮਨ 'ਚ ਹੈ ਨਾ ਐਂ ਆਈ ਜਾਊਗਾ, ਹਾਏ ਸਾਡੇ ਕੋਲ ਆਹ ਨਹੀਂ ਗਾ, ਆਹ ਨਹੀਂ ਗਾ। ਜੇ ਆਪਾਂ ਸੋਚੀਏ ਹੈ ਨਾ, ਆਪਾਂ ਤੋਂ ਥੱਲੇ ਵੀ ਬਹੁਤ ਲੋਕ ਨੇ ਜਿਹੜੇ ਵਿਚਾਰੇ ਝੁੱਗੀਆਂ 'ਚ ਦਿਨ ਕੱਟਦੇ ਨੇ। ਆਪਣੇ ਕੋਲ ਤਾਂ ਫਿਰ ਹੈਗਾ ਹੈ ਨਾ, ਰੱਬ ਨੇ ਛੱਤ ਦਿੱਤੀ ਆ ਰਹਿਣ ਨੂੰ, ਬਹੁਤ ਵਧੀਆ ਜੀ ਜਿੰਨਾ ਕੁ ਹੈਗਾ ਬਸ। ਅਤੇ ਕਦੇ ਸੋਚਿਆ ਨਹੀਂ ਗਾ ਹਾਲੇ ਵੀ ਵੀ ਥੋੜ੍ਹਾ ਹੈ ਸਾਡੇ ਕੋਲ, ਨਹੀਂ, ਜਿੰਨਾ ਕੁ ਹੈਗਾ ਬਸ ਠੀਕ ਆ, ਪਰਮਾਤਮਾ ਦਾ ਸ਼ੁਕਰ ਕਰੀਦਾ ਵੀ ਚਲੋ ਇੱਥੇ ਹੀ ਹੈ ਨਾ ਬਸਣ ਦੀ ਆਗਿਆ ਹੋਵੇ ਪਰਮਾਤਮਾ ਦੀ, ਕਿਉਂਕਿ ਜੀ ਇਨਸਾਨਾਂ ਨਾਲ ਹੀ ਹੁੰਦੇ ਨੇ ਘਰ ਹੈ ਨਾ। ਸੁੱਖ ਸ਼ਾਂਤੀ ਹੋਵੇ ਘਰ ਦੇ ਵਿੱਚ, ਕੋਈ ਮਾਇਨੇ ਨਹੀਂ ਰੱਖਦਾ ਹੈਗਾ ਕਿ ਘਰ ਛੋਟਾ ਜਾਂ ਬੜਾ ਹੈ। ਬਸ ਖੁਸ਼ੀ ਹੋਣੀ ਚਾਹੀਦੀ ਆ ਘਰ ਦੇ ਵਿੱਚ, ਸੁੱਖ ਸ਼ਾਂਤੀ ਹੋਣੀ ਚਾਹੀਦੀ ਆ, ਹੋਰ ਕੀ ਚਾਹੀਦਾ ਜੀ। ਜੀ ਇੱਥੇ ਲੱਗ ਗਏ ਸੀਗੇ ਹੁਣ ਆਪਾਂ ਰਾਤ ਦੀ ਰੋਟੀ ਖਾਣ। ਰੋਟੀ ਤਾਂ ਨਹੀਂ ਪਕਾਈ ਸੀਗੀ ਰਾਤ ਦੀ, ਆਪਾਂ ਨੇ ਕੜੀ ਚੌਲੇ ਬਣਾਏ ਸੀ, ਕਿਉਂਕਿ ਸਹਿਜਪ੍ਰੀਤ ਉਹਨਾਂ ਨੂੰ ਜ਼ਿਆਦਾ ਪਸੰਦ ਕੜੀ ਚੌਲੇ ਨੇ। ਇਹ ਤਾਂ ਰਾਤ ਨੂੰ ਕਹਿ ਦਿੰਦੇ ਵੀ ਜਿੱਦਣ ਕੜੀ ਬਣੀ ਹੋਵੇ, ਇਹਨਾਂ ਨੂੰ ਐਂ ਹੁੰਦਾ ਵੀ ਬਸ ਕੜੀ ਚੌਲ ਬਣ ਜਾਣ, ਵੀ ਉਹੀ ਖਾ ਕੇ ਪੈ ਜਾਣਾ। ਇਹਨਾਂ ਮੇਰੇ ਬੱਚਿਆਂ ਨੂੰ ਜ਼ਿਆਦਾ ਪਸੰਦ ਨੇ ਚੌਲ। ਸਵੇਰੋਂ ਵੀ ਦੇਖ ਲਓ ਬਣਾਏ, ਸਵੇਰੋਂ ਸਕੂਲ ਨੂੰ ਲੈ ਕੇ ਗਏ, ਹੁਣ ਰਾਤੀ ਫੇਰ ਇਹਨਾਂ ਨੇ ਬਣਵਾ ਕੇ ਖਾਧੇ। ਫਿਰ ਅਸੀਂ ਵੀ ਹੈ ਨਾ ਇੱਦਾਂ ਹੁੰਦਾ ਵੀ ਚਲੋ ਹਲਕਾ ਫੁਲਕਾ ਹੀ ਖਾ ਕੇ ਪੈ ਜਾਂਦੇ ਹਾਂ। ਰਾਤ ਨੂੰ ਅਸੀਂ ਵੀ ਫਿਰ ਚੌਲੇ ਖਾ ਲੈਂਦੇ ਹੁੰਦੇ ਹਾਂ। ਰੋਟੀ ਪਕਾਉਣ ਦਾ ਜ਼ਿਆਦਾ ਨਹੀਂ ਕਰਦੇ ਹੈਗੇ ਬਸ। ਇੱਕ ਬਾਸਮਤੀ ਚੌਲ ਨੇ ਜੀ, ਇੰਨੇ ਸਵਾਦ ਬਣਦੇ ਨੇ, ਬਹੁਤ ਸਵਾਦ ਲੱਗਦੇ ਨੇ ਖਾਣ ਨੂੰ ਵੀ ਹੈ ਨਾ, ਟੇਸਟੀ ਹੁੰਦੇ ਨੇ ਬਾਸਮਤੀ। ਅਤੇ ਇੱਥੇ ਦੇਖੋ ਜਸਕਰਨ ਕਿੱਦਾਂ ਖਾ ਰਿਹਾ ਪੈ ਕੇ। ਅਤੇ ਇੱਥੇ ਇਹਨਾਂ ਦੀ ਭੂਆ ਦਾ ਆ ਗਿਆ ਸੀਗਾ ਫੋਨ ਅਤੇ ਮੈਂ ਉਹ ਸੁਣਨ ਚਲੇ ਗਈ ਸੀਗੀ ਬਾਹਰ। ਮੇਰੇ ਇੰਨੇ ਗਏ ਗਏ ਦੇਖੋ ਆਪਸ ਵਿੱਚ ਹੀ ਲੜੀ ਜਾ ਰਹੇ ਨੇ ਇਹ ਇੱਕ ਦੂਜੇ ਦੇ। ਤੁਸੀਂ ਵੀ ਦੱਸਿਓ ਕਮੈਂਟ ਕਰਕੇ, ਤੁਹਾਡੇ ਜਵਾਕ ਵੀ ਇਸ ਤਰ੍ਹਾਂ ਲੜਦੇ ਨੇ? ਇਹ ਤਾਂ ਬਹੁਤ ਲੜਦੇ ਨੇ, ਜਦੋਂ ਘਰੇ ਆ ਜਾਂਦੇ ਨਾ ਮੈਨੂੰ ਤੰਗ ਕਰ ਲੈਂਦੇ ਨੇ। ਇੱਥੇ ਜਸਕਰਨ ਦੀਆਂ ਲੱਤਾਂ ਦੇਖੋ ਦੋਏ ਬੰਨੀਆਂ ਹੋਈਆਂ, ਇਹਦੀਆਂ ਲੱਤਾਂ ਦੁਖ ਰਹੀਆਂ ਸੀ। ਪਤਾ ਨਹੀਂ ਕੀ ਗੱਲ ਆ, ਥੋੜ੍ਹੇ ਦਿਨਾਂ ਬਾਅਦ ਕਹਿ ਦਿੰਦਾ ਮੰਮੀ ਮੇਰੀ ਲੱਤਾਂ ਦੁਖਦੀਆਂ ਨੇ। ਫਿਰ ਇੱਦਾਂ ਕਿਉਂਕਿ ਜੀ ਮੈਂ ਕੰਮ ਕਰਦੀ ਫਿਰ ਜਾਂਦੀ ਹਾਂ, ਇਹ ਕਹਿ ਦਿੰਦਾ ਘੁੱਟ ਦੇ, ਇੰਨਾ ਟਾਈਮ ਨਹੀਂ ਹੁੰਦਾ ਵੀ ਮੈਂ ਬੈਠ ਕੇ ਘੁੱਟਾਂ, ਤਾਂ ਫਿਰ ਮੈਂ ਚੁੰਨੀਆਂ ਜਿਹੀ ਨਾਲ ਬੰਨ੍ਹ ਦਿੰਦੀ ਹੁੰਦੀ ਹਾਂ। ਵੈਸੇ ਤਾਂ ਬਾਅਦ 'ਚ ਮੈਂ ਮਾਲਸ਼ ਕਰਤੀ ਸੀਗੀ ਇੱਥੇ ਆਪਦੇ ਰੋਟੀ ਪਾਣੀ ਖਾਣ ਤੋਂ ਬਾਅਦ ਮਾਲਸ਼ ਕਰਾਉਂਦਾ ਹੁੰਦਾ, ਫਿਰ ਇਹ ਮੈਂ ਦੇਸੀ ਘਿਓ ਦੀ ਮਾਲਸ਼ ਕਰ ਦਿੰਦੀ ਹੁੰਦੀ ਹਾਂ। ਪਤਾ ਨਹੀਂ ਕੀ ਗੱਲ ਹੈ, ਪਤਾ ਨਹੀਂ ਜ਼ਿਆਦਾ ਤੁਰ ਫਿਰ ਲੈਂਦਾ ਤਾਂ ਦੁਖਣ ਲੱਗ ਜਾਂਦੀਆਂ ਨੇ। ਥੋੜ੍ਹਾ ਚਿਰ ਬਾਅਦ ਲੱਗ ਜਾਂਦਾ ਕਰਨ ਵੀ ਮੇਰੀਆਂ ਲੱਤਾਂ ਬਹੁਤ ਦੁਖਦੀਆਂ ਨੇ।
ਇੱਥੇ ਸਹਿਜਪ੍ਰੀਤ ਨੇ ਤਾਂ ਪਹਿਲਾਂ ਖਾ ਲਏ ਸੀਗੇ, ਉਸ ਤੋਂ ਬਾਅਦ ਮੈਂ ਲੱਗੀ ਤੀ ਖਾ, ਜਸਕਰਨ ਨੇ ਵੀ ਲਏ ਸੀਗੇ, ਪਰ ਇਹਨੂੰ ਆਦਤ ਆ, ਇਹਨੇ ਮੇਰੇ ਨਾਲ ਥੋੜ੍ਹੇ ਜਿਹੇ ਖਾਣੇ ਹੀ ਹੁੰਦੇ ਨੇ। ਚਾਹੇ ਮੈਂ ਰੋਟੀ ਖਾਣ ਲੱਗਾ, ਚਾਹੇ ਕੁਛ ਵੀ ਖਾਣ ਲੱਗਾ, ਇਹਨੇ ਇੱਕ ਦੋ ਚਮਚੇ ਮੇਰੇ ਨਾਲ ਖਾਣੇ ਹੁੰਦੇ ਨੇ। ਤਾਂ ਕਰਕੇ ਸਹਿਜਪ੍ਰੀਤ ਵੀ ਇਹਨੂੰ ਬੋਲ ਰਿਹਾ ਸੀਗਾ। ਅਤੇ ਚਲੋ ਜੀ, ਆਪਣਾ ਇੰਨਾ ਕੁ ਬਲੌਗ ਸੀਗਾ। ਜੇ ਪਸੰਦ ਆਏ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ।